ਟ੍ਰੇਨੀ IAS pooja khedkar ਤੇ UPSC ਦੇ ਵੱਲੋਂ ਐਕਸ਼ਨ ਲਿਆ ਗਿਆ ਹੈ। UPSC ਨੇ ਟ੍ਰੇਨੀ IAS pooja khedkar ਤੇ FIR ਦਰਜ ਕਰਵਾ ਦਿੱਤੀ ਹੈ। pooja khedkar ਤੇ ਧੋਖਾਧੜੀ ਦਾ ਮਾਮਲਾ ਦਰਅਸਲ ਦਰਜ ਹੋ ਗਿਆ ਹੈ। pooja khedkar ਤੇ ਆਪਣੀ ਪਹਿਚਾਣ ਬਦਲਣ ਦਾ ਇਲਜ਼ਾਮ ਹੈ। pooja khedkar ਦੇ ਭਵਿੱਖ ਦੇ ਵਿੱਚ ਪੇਪਰ ਦੇਣ ਤੇ ਵੀ ਰੋਕ ਹੈ। UPSC ਨੇ ਕਾਰਨ ਦੱਸੋ ਨੋਟਿਸ ਵੀ ਜਾਰੀ ਕਰ ਦਿੱਤਾ ਹੈ। ਉਮੀਦਵਾਰੀ ਰੱਦ ਕਰਨ ਵਾਸਤੇ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। ਦਰਅਸਲ ਪਿਛਲੇ ਕਈ ਦਿਨਾਂ ਤੋਂ ਇਹ ਵਿਵਾਦ ਜੋ ਕਿ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ। ਟ੍ਰੇਨੀ IAS pooja khedkar ਤੇ ਹੁਣ UPSC ਦੇ ਵੱਲੋਂ ਐਕਸ਼ਨ ਲਿਆ ਗਿਆ ਹੈ। UPSC ਨੇ ਟ੍ਰੇਨੀ IAS pooja khedkar ਤੇ FIR ਕਰਵਾ ਦਿੱਤੀ ਹੈ। pooja khedkar ਤੇ ਧੋਖਾਧੜੀ ਦਾ ਜੋ ਕਿ ਮਾਮਲਾ ਦਰਜ ਕਰ ਲਿਆ ਗਿਆ। pooja khedkar ਤੇ ਆਪਣੀ ਪਹਿਚਾਣ ਬਦਲਣ ਦਾ ਇਲਜ਼ਾਮ ਹੈ। ਸਿੱਧੇ ਤੌਰ ਤੇ ਇਹ ਇਲਜ਼ਾਮ ਲੱਗੇ ਨੇ ਕਿ pooja khedkar ਦੇ ਵੱਲੋਂ ਆਪਣੀ ਪਹਿਚਾਣ ਬਦਲੀ ਗਈ। pooja khedkar ਦੇ ਭਵਿੱਖ ਦੇ ਵਿੱਚ ਪੇਪਰ ਦੇਣ ਤੇ ਵੀ ਰੋਕ ਲਗਾ ਦਿੱਤੀ ਹੈ। UPSC ਨੇ ਕਾਰਨ ਦੱਸੋ ਬਕਾਇਦਾ ਨੋਟਿਸ ਜਾਰੀ ਕਰ ਦਿੱਤਾ ਹੈ। ਉਮੀਦਵਾਰੀ ਰੱਦ ਕਰਨ ਵਾਸਤੇ ਇਹ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਰੁਖ ਕਰਾਂਗੇ ਅਗਲੀ ਖਬਰ ਦਾ। ਝਾਰਖੰਡ ਦੇ ਰਾਂਚੀ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ ਹੈ। ਸਹਾਇਕ ਪੁਲਿਸ ਕਰਮੀਆਂ ਦੇ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਗਿਆ। ਸੀਐਮ ਰਿਹਾਇਸ਼ ਨੂੰ ਘੇਰਨ ਦੇ ਲਈ ਨਿਕਲੇ ਨੇ ਸਹਾਇਕ ਪੁਲਿਸ ਕਰਮੀ। ਸਰਕਾਰ ਦੇ ਨਾਲ ਗੱਲਬਾਤ ਫੇਲ ਹੋਣ ਤੋਂ ਬਾਅਦ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਝਾਰਖੰਡ ਦੇ ਰਾਂਚੀ ਦੀਆਂ ਤਸਵੀਰਾਂ ਨੇ ਜਿੱਥੇ ਕਿ ਜ਼ਬਰਦਸਤ ਹੰਗਾਮਾ ਹੋਇਆ। ਸਹਾਇਕ ਪੁਲਿਸ ਕਰਮੀਆਂ ਦੇ ਵੱਲੋਂ ਵੱਡੇ ਪੱਧਰ ਤੇ ਜੋ ਕਿ ਪ੍ਰਦਰਸ਼ਨ ਕੀਤਾ ਜਾ ਰਿਹਾ। ਸੀਐਮ ਰਿਹਾਇਸ਼ ਨੂੰ ਘੇਰਨ ਦੇ ਲਈ ਸਹਾਇਕ ਪੁਲਿਸ ਕਰਮੀ ਨਿਕਲੇ ਨੇ। ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ ਸਹਾਇਕ ਪੁਲਿਸ ਕਰਮੀ ਜਿਹੜੇ ਕਿ ਵਰਦੀ ਦੇ ਵਿੱਚ ਵੇਖੇ ਜਾ ਸਕਦੇ ਨੇ, ਕਿਵੇਂ ਤੇਜ਼ੀ ਦੇ ਨਾਲ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ ਸਰਕਾਰ ਦੇ ਨਾਲ। ਸੋ ਸਰਕਾਰ ਦੇ ਨਾਲ ਗੱਲਬਾਤ ਫੇਲ ਹੋਣ ਤੋਂ ਬਾਅਦ ਦਰਅਸਲ ਇਹ ਪੂਰਾ ਜੋ ਕਿ ਪ੍ਰਦਰਸ਼ਨ ਕੀਤਾ ਗਿਆ। ਝਾਰਖੰਡ ਦੇ ਰਾਂਚੀ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ। ਸਹਾਇਕ ਪੁਲਿਸ ਕਰਮੀਆਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਸੀਐਮ ਰਿਹਾਇਸ਼ ਨੂੰ ਘੇਰਨ ਦੇ ਲਈ ਅੱਗੇ ਵਧਦੇ ਨੇ। ਹਾਲਾਂਕਿ ਇਸ ਦੇ ਵਿਚਾਲੇ ਸੀਐਮ ਰਿਹਾਇਸ਼ ਦੇ ਅੱਗੇ ਜਿਹੜਾ ਕਿ ਵੱਡੇ ਪੱਧਰ ਤੇ ਸੁਰੱਖਿਆ ਦੇ ਲਿਹਾਜ਼ ਦੇ ਨਾਲ ਬੰਦੋਬਸਤ ਕੀਤੇ ਗਏ, ਬੈਰੀਕੇਡਿੰਗ ਨਜ਼ਰ ਆ ਰਹੀ ਹੈ, ਉਹਨਾਂ ਨੂੰ ਉਸ ਜਗ੍ਹਾ ਤੇ ਰੋਕਿਆ ਗਿਆ। ਪਰ ਬਿਲਕੁਲ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਇਹ ਪ੍ਰਦਰਸ਼ਨ ਜ਼ਰੂਰ ਕਿਹਾ ਜਾ ਸਕਦਾ ਹੈ ਜਦੋਂ ਸਹਾਇਕ ਪੁਲਿਸ ਕਰਮੀ, ਕੋਈ ਪੁਲਿਸ ਕਰਮਚਾਰੀ ਵਰਦੀ ਦੇ ਵਿੱਚ ਇਸ ਤਰੀਕੇ ਦੇ ਨਾਲ ਸੀਐਮ ਰਿਹਾਇਸ਼ ਵੱਲ ਵਧੇ, ਸੀਐਮ ਰਿਹਾਇਸ਼ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾਵੇ ਤੇ ਕੁਝ ਅਜਿਹਾ ਹੀ ਝਾਰਖੰਡ ਦੇ ਰਾਂਚੀ ਦੇ ਵਿੱਚ ਹੋਇਆ। ਵੱਡੀ ਗਿਣਤੀ ਦੇ ਵਿੱਚ ਜੋ ਕਿ ਸਹਾਇਕ ਪੁਲਿਸ ਕਰਮੀ ਨਜ਼ਰ ਆ ਰਹੇ ਨੇ ਸੀਐਮ ਰਿਹਾਇਸ਼ ਨੂੰ ਘੇਰਨ ਦੇ ਲਈ ਜਿਹੜੇ ਕਿ ਨਿਕਲਦੇ ਨੇ। ਸਰਕਾਰ ਦੇ ਨਾਲ ਗੱਲਬਾਤ, ਹਾਲਾਂਕਿ ਗੱਲਬਾਤ ਦਾ ਦੌਰ ਵੀ ਚੱਲਦਾ ਹੈ, ਪਰ ਜਦੋਂ ਗੱਲਬਾਤ ਫੇਲ ਹੋ ਜਾਂਦੀ ਹੈ, ਕੋਈ ਗੱਲਬਾਤ ਤੋਂ ਸਿੱਟਾ ਨਹੀਂ ਨਿਕਲਦਾ, ਸਰਕਾਰ ਦੇ ਵੱਲੋਂ ਉਹਨਾਂ ਦੀਆਂ ਮੰਗਾਂ ਤੇ ਗੌਰ ਨਹੀਂ ਕੀਤਾ ਜਾਂਦਾ, ਤਾਂ ਉਸ ਤੋਂ ਬਾਅਦ 'ਚ ਇਹਨਾਂ ਦੇ ਵੱਲੋਂ ਸੀਐਮ ਰਿਹਾਇਸ਼ ਵੱਲ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਕਿ ਵੱਡੀ ਗਿਣਤੀ ਦੇ ਵਿੱਚ ਜੋ ਕਿ ਇਹ ਸਹਾਇਕ ਪੁਲਿਸ ਕਰਮੀ ਨਜ਼ਰ ਆ ਰਹੇ ਨੇ, ਜਿਹੜੇ ਕਿ ਵਰਦੀ ਦੇ ਵਿੱਚ ਹੀ ਵੇਖੇ ਜਾ ਸਕਦੇ ਨੇ ਕਿ ਕਿਵੇਂ ਉਹਨਾਂ ਨੂੰ ਅੱਗੇ ਵਧਣ ਤੋਂ ਹਾਲਾਂਕਿ ਪੁਲਿਸ ਦੇ ਵੱਲੋਂ ਰੋਕਿਆ ਜਾਂਦਾ ਹੈ। ਵੱਡੇ ਪੱਧਰ ਤੇ ਜੋ ਕਿ ਬੈਰੀਕੇਡਿੰਗ ਕੀਤੀ ਜਾਂਦੀ ਹੈ। ਆਪਣੇ ਆਪ ਦੇ ਵਿੱਚ ਝਾਰਖੰਡ ਦੇ ਰਾਂਚੀ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਜੋ ਕਿ ਇਹ ਪ੍ਰਦਰਸ਼ਨ ਨਜ਼ਰ ਆਇਆ ਕਿ ਸਹਾਇਕ ਪੁਲਿਸ ਕਰਮੀ ਵਰਦੀ ਦੇ ਵਿੱਚ ਜੋ ਕਿ ਨਜ਼ਰ ਆ ਰਹੇ ਨੇ, ਜੋ ਕਿ ਇਸ ਤਰੀਕੇ ਦਾ ਪ੍ਰਦਰਸ਼ਨ ਕਰਨ ਦੇ ਲਈ ਮਜਬੂਰ ਹੋਏ ਨੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਹਾਲਾਂਕਿ ਜਿਨ੍ਹਾਂ ਦੇ ਵੱਲੋਂ ਰੋਕਿਆ ਜਾ ਰਿਹਾ ਹੈ ਉਹ ਵੀ ਪੁਲਿਸ ਕਰਮਚਾਰੀ ਨੇ, ਉਹ ਵੀ ਪੁਲਿਸ ਦੀ ਵਰਦੀ ਦੇ ਵਿੱਚ ਨੇ, ਤੇ ਜੋ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ ਉਹ ਵੀ ਪੁਲਿਸ ਕਰਮਚਾਰੀ ਨੇ, ਉਹ ਵੀ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਆਪਣੇ ਆਪ ਦੇ ਵਿੱਚ ਬਿਲਕੁਲ ਇੱਕ ਵੱਖਰਾ ਤਰ੍ਹਾਂ ਦਾ ਪ੍ਰਦਰਸ਼ਨ ਕਿਹਾ ਜਾ ਸਕਦਾ। ਹਾਲਾਂਕਿ ਵੱਖ-ਵੱਖ ਯੂਨੀਅਨਾਂ ਹੁੰਦੀਆਂ ਨੇ ਜੋ ਸਰਕਾਰੀ ਨੌਕਰੀਆਂ ਦੇ ਵਿੱਚ ਸਰਕਾਰੀ ਨੌਕਰੀ ਤੇ ਤਾਇਨਾਤ ਹੁੰਦੇ ਨੇ ਵੱਖ-ਵੱਖ ਮੁਲਾਜ਼ਮ, ਉਹਨਾਂ ਦੀਆਂ ਕਈ ਯੂਨੀਅਨ ਹੁੰਦੀਆਂ ਨੇ, ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ। ਇਹ ਤਾਂ ਆਮ ਤੌਰ ਤੇ ਵੱਖ-ਵੱਖ ਸੂਬਿਆਂ ਦੇ ਵਿੱਚ ਜੋ ਕਿ ਨਜ਼ਰ ਆਉਂਦਾ ਹੈ, ਆਮ ਲੋਕਾਂ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾਂਦੇ ਨੇ, ਉਹ ਵੀ ਬਹੁਤ ਸੁਭਾਵਿਕ ਹੈ ਕਿ ਰੂਟੀਨ ਦੇ ਵਿੱਚ ਅਜਿਹੇ ਪ੍ਰਦਰਸ਼ਨ ਹੁੰਦੇ ਨੇ। ਪਰ ਜਦੋਂ ਕਿਸੇ ਸਟੇਟ ਦੇ ਵਿੱਚ ਸਹਾਇਕ ਪੁਲਿਸ ਕਰਮੀ, ਇੱਕ ਪੁਲਿਸ ਕਰਮਚਾਰੀ, ਉਹ ਵੀ ਵਰਦੀ ਦੇ ਵਿੱਚ ਸੀਐਮ ਰਿਹਾਇਸ਼ ਨੂੰ ਘੇਰਨ ਦੇ ਲਈ ਅੱਗੇ ਨਿਕਲ ਜਾਵੇ, ਸੀਐਮ ਰਿਹਾਇਸ਼ ਘੇਰਨ ਦੀ ਕੋਸ਼ਿਸ਼ ਕੀਤੀ ਜਾਵੇ, ਤੇ ਆਪਣੇ ਆਪ ਦੇ ਵਿੱਚ ਬਿਲਕੁਲ ਵੱਖਰੀ ਤਰ੍ਹਾਂ ਦਾ ਇਹ ਪ੍ਰਦਰਸ਼ਨ ਹੋ ਜਾਂਦਾ ਹੈ ਕਿ ਆਮੋ ਸਾਹਮਣੇ ਪੁਲਿਸ ਹੀ ਹੁੰਦੀ ਹੈ। ਪੁਲਿਸ ਦੇ ਵੱਲੋਂ ਹਾਲਾਂਕਿ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ, ਸਹਾਇਕ ਪੁਲਿਸ ਕਰਮਚਾਰੀਆਂ ਨੂੰ ਅੱਗੇ ਵਧਣ ਤੋਂ ਰੋਕਿਆ ਜਾਂਦਾ ਹੈ। ਸੋ ਵੱਡੀ ਗਿਣਤੀ ਦੇ ਵਿੱਚ ਰੋਕਣ ਵਾਲੇ ਵੀ ਜਿਹੜੇ ਪੁਲਿਸ ਕਰਮਚਾਰੀ ਵੱਡੀ ਗਿਣਤੀ ਵਿੱਚ ਨਜ਼ਰ ਆ ਰਹੇ ਨੇ, ਤੇ ਜੋ ਅੱਗੇ ਵਧ ਰਹੇ ਨੇ, ਜੋ ਪ੍ਰਦਰਸ਼ਨ ਕਰ ਰਹੇ ਨੇ ਸਹਾਇਕ ਪੁਲਿਸ ਕਰਮਚਾਰੀ, ਉਹ ਵੀ ਵੱਡੀ ਗਿਣਤੀ ਦੇ ਵਿੱਚ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ।
पुलिस को न्याय दो।